ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਬੈਠੀ ਗੁਰੂ ਰੂਪ ਸਾਧ ਸੰਗਤ ਜੀ, ਆਪ ਸਭ ਨੂੰ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਜਿਵੇਂ ਕਿ ਤੁਸੀਂ ਲਗਾਤਾਰ ਵੇਖ ਰਹੇ ਹੋ ਕਿ ਪਿਛਲੇ ਲੰਬੇ ਸਮੇਂ ਤੋਂ ਜਦੋਂ ਤੋਂ ਇਸ ਇਲਾਕੇ ਦੇ ਵਿੱਚ ਹੜ੍ਹ ਆਇਆ ਤੇ ਦੇਸ਼ ਵਿਦੇਸ਼ ਵਿੱਚ ਵਸਦੀਆਂ ਬਹੁਤ ਸਾਰੀਆਂ ਸੰਗਤਾਂ ਨੇ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਅ, ਸਾਡੇ ਅ, ਲੋਕਾਂ ਦਾ ਬੜਾ ਸਾਥ ਦਿੱਤਾ। ਕੋਈ ਰਾਹਤ ਸਮੱਗਰੀ, ਕੋਈ ਰਾਸ਼ਨ ਲੈ ਕੇ ਆਇਆ, ਕੋਈ ਕੱਪੜੇ ਲੈ ਕੇ ਆਇਆ, ਕੋਈ ਦਵਾਈ, ਕੋਈ ਖਾਦ, ਹਰ ਤਰ੍ਹਾਂ ਨਾਲ ਜਿਹੜੀ ਆ ਬਹੁਤ ਵੱਡੀ ਜਿਹੜੀ ਆ ਸੇਵਾ ਹੋਈ ਹੈ। ਅੱਜ ਸਾਡੇ ਕੋਲ ਸਪੇਨ ਦੀ ਸੰਗਤ ਵੱਲੋਂ ਅ, ਸਾਡੇ ਕੋਲ ਸਾਡੇ ਕੋਲ ਗੁਰਮੁਖ ਪਿਆਰੇ ਵੀਰ ਪਹੁੰਚੇ ਨੇ ਤੇ ਜਿਨ੍ਹਾਂ ਦਾਸ ਨੂੰ ਹੁਕਮ ਕੀਤਾ ਸੀਗਾ ਕਿ ਤੁਸੀਂ ਦਸ ਗਿਆਰਾਂ ਸ਼ਹੀਦ ਪਰਿਵਾਰ ਜਿਹੜੇ ਆ ਉਹ ਇਕੱਤਰ ਕਰ ਲਓ, ਜਿਹੜੇ ਅ, ਹੜ੍ਹ ਪੀੜਤ ਸ਼ਹੀਦ ਪਰਿਵਾਰ ਨੇ, ਤੇ ਉਹਨਾਂ ਦੇ ਵਿੱਚੋਂ ਅੱਜ ਸਾਡੇ ਕੋਲ ਦਸ ਪਰਿਵਾਰ ਜਿਹੜੇ ਨੇ ਉਹ ਪਹੁੰਚੇ ਨੇ ਤੇ ਸਤਿਗੁਰੂ ਕਿਰਪਾ ਕਰਨਗੇ। ਇੱਕ ਤੇ ਸਪੇਨ ਦੀ ਸਾਰੀ ਸੰਗਤ ਦਾ, ਤਮਾਮ ਸਹਿਯੋਗੀ ਗੁਰਮੁਖਾਂ ਪਿਆਰਿਆਂ ਦੇ ਅਸੀਂ ਬੇਹੱਦ ਸ਼ੁਕਰਗੁਜ਼ਾਰ ਹਾਂ ਕਿ ਜਿਨ੍ਹਾਂ ਅ, ਸੱਤ ਸਮੁੰਦਰੋਂ ਪਾਰ ਰਹਿ ਕੇ ਆਪਣੇ ਪਰਿਵਾਰਾਂ ਤੋਂ ਦੂਰ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਆਪਣੀ ਕਿਰਤ ਕਮਾਈ ਚੋਂ ਦਸਵੰਧ ਕੱਢ ਕੇ ਮਾਇਆ ਇਕੱਤਰ ਕਰਕੇ ਤੇ ਵੱਡੀ ਸੇਵਾ ਕੀਤੀ ਆ। ਪਤਾ ਲੱਗਾ ਕਿ ਇਸ ਤੋਂ ਪਹਿਲਾਂ ਅ, ਖਾਦ, ਦਵਾਈ ਤੇ ਹੋਰ ਵੀ ਇਹਨਾਂ ਨੇ ਬਹੁਤ ਸਾਰੀ ਸੇਵਾ ਜਿਹੜੀ ਆ ਸਾਡੇ ਇਲਾਕੇ 'ਚ ਹੜ੍ਹ ਪੀੜਤਾਂ ਦੀ ਕੀਤੀ ਆ। ਤੇ ਕੁਛ ਪਰਿਵਾਰ ਜਿਹੜੇ ਉਹ ਅ, ਜਿਵੇਂ ਉਹਨਾਂ ਦੀ ਸਿਹਤ ਇਜਾਜ਼ਤ ਨਹੀਂ ਦਿੰਦੀ ਤਾਂ ਥੱਲੇ ਬੈਠਣਾ ਉਹਨਾਂ ਲਈ ਔਖਾ, ਉਹ ਬਾਹਰ ਬੈਠੇ ਨੇ ਤੇ ਅਸੀਂ ਆਏ ਹੋਏ ਗੁਰਮੁਖਾਂ ਪਿਆਰਿਆਂ ਨੂੰ ਸਰੋਪੇ ਭੇਟ ਕਰਕੇ ਤੇ ਬਾਹਰ ਅ, ਉੱਥੇ ਹੀ ਬੈਠ ਕੇ ਤੇ ਪਰਿਵਾਰਾਂ ਨੂੰ ਅਸੀਂ ਅ, ਕੁਛ ਸਪੇਨ ਦੀ ਸੰਗਤ ਵੱਲੋਂ ਆਇਆ ਮਾਇਆ ਭੇਟ ਕਰਨੀ ਆ। ਤੇ ਨਾਲ ਸਾਡੇ ਵੀਰ ਪਵਨਦੀਪ ਸਿੰਘ ਆਸਟ੍ਰੇਲੀਆ ਵਾਲੇ ਨੇ, ਉਹ ਹਰ ਮਹੀਨੇ ਸਾਨੂੰ ਕੁਝ ਸੇਵਾ ਭੇਜਦੇ ਨੇ ਵੀ ਇਹਨਾਂ ਲੋੜਵੰਦ ਸ਼ਹੀਦ ਪਰਿਵਾਰਾਂ ਦੇ ਲਈ ਰਾਸ਼ਨ ਦਿੱਤਾ ਜਾਏ। ਤੇ ਪਿਛਲੇ ਦਿਨੀ ਅ, ਕੁਝ ਹੋਰ ਸੰਗਤਾਂ ਨੇ ਅ, ਵੀਰ ਆਜ਼ਾਦ ਸਿੰਘ ਖਾਲਸਾ ਜੀ ਵੱਲੋਂ ਅ, ਸਾਨੂੰ ਕੁਝ ਸੇਵਾ ਕਾਫੀ ਚਿਰ ਪਹਿਲਾਂ ਸਾਡੇ ਕੋਲ ਦਿੱਤੀ ਸੀ ਸਾਨੂੰ, ਅ, ਉਹਦੇ ਚੋਂ ਅਸੀਂ ਅ, ਕੁਝ ਇਹਨਾਂ ਬੀਬੀਆਂ ਦੇ ਲਈ ਸ਼ਾਲ ਲਏ ਨੇ। ਤੇ ਇਸੇ ਤਰ੍ਹਾਂ ਹੀ ਜਿਹੜਾ ਜਿਹੜਾ ਸ਼ਹੀਦ ਪਰਿਵਾਰ ਸਾਡੇ ਕੋਲ ਆਉਂਦਾ, ਅ, ਜਿਨ੍ਹਾਂ ਦੀ ਅਸੀਂ ਇੰਟਰਵਿਊ ਵੀ ਕਰਦੇ ਹਾਂ, ਅਸੀਂ ਉਹਨਾਂ ਨੂੰ ਵੀ ਲਗਾਤਾਰ ਮਾਇਆ ਦੇ ਨਾਲ ਉਹ ਸ਼ਾਲ ਵੰਡਾਂਗੇ। ਬੇਹੱਦ ਸ਼ੁਕਰਗੁਜ਼ਾਰ ਹਾਂ ਤਮਾਮ ਉਹਨਾਂ ਗੁਰਮੁਖਾਂ ਪਿਆਰਿਆਂ ਦੇ ਤੇ ਮੈਂ ਬੇਨਤੀ ਕਰਾਂਗਾ ਵੀਰਾਂ ਨੂੰ ਵੀ ਆ ਕੇ ਸਰੋਪਾ ਜਿਹੜਾ ਉਹ ਅ, ਇਹ ਬਖਸ਼ਿਸ਼ ਪ੍ਰਾਪਤ ਕਰਨ ਜੀ। ਬਹੁਤ ਮਿਹਰਬਾਨੀ ਉਹਨਾਂ ਨੂੰ, ਜੀ ਆਇਆਂ ਵਾਂ ਸਾਡੇ ਨਗਰ ਦੇ ਵਿੱਚ ਕਿ ਉਹ ਇੱਥੇ ਪਹੁੰਚੇ ਨੇ, ਬਹੁਤ ਬਹੁਤ ਉਹਨਾਂ ਦਾ ਧੰਨਵਾਦ ਜੀ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਬਹੁਤ ਬਹੁਤ ਮਿਹਰਬਾਨੀ। ਤੇ ਮੈਂ ਸਾਰੇ ਪਰਿਵਾਰਾਂ ਨੂੰ ਬੇਨਤੀ ਕਰਦਾ ਵੀ ਆਪਾਂ ਬਾਹਰ ਬੈਠਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਪੱਖੋਵਾਲ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਭਾਈ ਬਲਵਿੰਦਰ ਸਿੰਘ ਹੁਣੀ, ਜੋ ਕਿ ਸ਼ੁਰੂ ਤੋਂ ਸੇਵਾ ਕਰ ਰਹੇ ਸ਼ਹੀਦ ਪਰਿਵਾਰਾਂ ਦੀ, ਉਹਨਾਂ ਦੇ ਕੋਲ ਪਹੁੰਚੇ ਹਾਂ ਅਤੇ ਸਾਨੂੰ ਪਤਾ ਲੱਗਾ ਸੀ ਕਿ ਇਹਨਾਂ ਦੀ ਬਹੁਤ ਜ਼ਿਆਦਾ ਸੇਵਾ ਹੈ, ਇਸ ਕਰਕੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਅਤੇ ਅਸੀਂ ਪਹਿਲਾਂ ਜਿਹੜੀ ਖਾਦ ਦੀ ਔਰ ਬੀਜ ਦੀ ਸੇਵਾ ਕੀਤੀ ਆ ਔਰ ਬਾਬਿਆਂ ਨੂੰ ਡੀਜ਼ਲ ਦਿੱਤਾ, ਤਕਰੀਬਨ ਚਾਲੀ ਕੁ ਲੱਖ ਰੁਪਈਏ ਦੀ ਸੇਵਾ ਹੈ, ਇਹ ਸਪੇਨ ਦੀ ਸਾਧ ਸੰਗਤ ਵੱਲੋਂ ਹੋਈ ਆ।
ਵਾਹ।
ਅਤੇ ਇਹ ਜਿਹੜੀ ਸਾਡੀ ਟੀਚਾ ਸੀਗਾ ਕਿ ਸ਼ਹੀਦ ਪਰਿਵਾਰਾਂ ਦੀ ਸੇਵਾ, ਉਹ ਪੱਚੀ ਕੁ ਲੱਖ ਦੀ ਤਕਰੀਬਨ ਹੈਗੀ ਆ। ਅਤੇ ਅਸੀਂ ਬੇਨਤੀ ਕਰਾਂਗੇ, ਅੱਜ ਸਾਡੇ ਕੋਲ ਦਸ ਪਰਿਵਾਰ ਆ, ਉਹਨਾਂ ਨੂੰ ਸੇਵਾ ਦਿੱਤੀ ਜਾਊਗੀ ਤਾਂ ਭਾਈ ਸਾਹਿਬ ਨਾਲ ਕੰਟੈਕਟ ਕਰਕੇ ਬਾਕੀ ਵੀ ਜਿਹੜੀ ਰਹਿੰਦੀ ਸੇਵਾ ਇਹਨਾਂ ਦੇ ਰਾਹੀਂ ਅਸੀਂ ਜ਼ਰੂਰ ਪਹੁੰਚਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਜੀ ਇੱਕ ਵਾਰੀ ਫੇਰ ਸਪੇਨ ਦੀ ਸਾਰੀ ਸੰਗਤ ਦਾ, ਜਿਹੜੇ ਇੰਨੀ ਵੱਡੀ ਸੇਵਾ ਕਰ ਰਹੇ ਆ। ਸਤਿਗੁਰੂ ਕਿਰਪਾ ਕਰਨ। ਔਰ ਮੇਰੇ ਲਈ ਬੜੇ ਵੱਡੇ ਮਾਣ ਵਾਲੀ ਗੱਲ ਆ ਕਿ ਦਾਸ 'ਤੇ ਭਰੋਸਾ ਕਰਕੇ ਔਰ ਤਕਰੀਬਨ ਇਕੱਲੇ ਡੇਰਾ ਬਾਬਾ ਨਾਨਕ ਹੀ ਨਹੀਂ ਬਲਕਿ ਫਿਰੋਜ਼ਪੁਰ ਤੱਕ ਦੇ ਸ਼ਹੀਦ ਪਰਿਵਾਰਾਂ ਦੀ ਦਾਸ ਕੋਲ ਜਾਣਕਾਰੀ ਆ, ਅਤੇ ਜਿੱਥੇ ਜਿੱਥੇ ਵੀ ਆਪ ਜੀ ਦਾ ਹੁਕਮ ਹੋਏਗਾ ਅਤੇ ਅਸੀਂ ਉੱਥੇ ਉੱਥੇ ਲਿਜਾ ਕੇ ਤੁਹਾਨੂੰ ਜਾਂ ਸ਼ਹੀਦ ਪਰਿਵਾਰ ਇੱਕ ਗੁਰੂ ਘਰ 'ਚ ਇਕੱਠੇ ਕਰਕੇ ਅਤੇ ਅਸੀਂ ਜਿਹੜੀ ਹੈ ਸੇਵਾ ਇਹਨਾਂ ਸ਼ਹੀਦ ਪਰਿਵਾਰਾਂ ਤੱਕ ਪਹੁੰਚਾਵਾਂਗੇ। ਅਤੇ ਬਹੁਤ ਬਹੁਤ ਧੰਨਵਾਦ ਸੇਵਾ ਕਰਨ ਵਾਲੇ ਗੁਰਮੁਖਾਂ ਪਿਆਰਿਆਂ ਨੂੰ। ਸਤਿਗੁਰੂ ਇਸ ਤਰ੍ਹਾਂ ਹੀ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਜਿਹੜੇ ਪਰਿਵਾਰ ਸਾਡੇ ਕੋਲ ਪਹੁੰਚੇ ਨੇ, ਮੈਂ ਉਹਨਾਂ ਦਾ ਵੇਰਵਾ ਥੋੜ੍ਹਾ ਥੋੜ੍ਹਾ ਉਹਨਾਂ ਦਾ ਜੀਵਨ ਬਿਉਰਾ ਦੱਸੀ ਜਾਵਾਂਗਾ। ਸਭ ਤੋਂ ਪਹਿਲਾਂ ਮੈਂ ਬੇਨਤੀ ਕਰਾਂ ਵੀਰ ਜਸਬੀਰ ਸਿੰਘ, ਜੋ ਕਿ ਭਰਾਤਾ ਨੇ ਸ਼ਹੀਦ ਭਾਈ ਕੁਲਵਿੰਦਰ ਸਿੰਘ, ਪਿੰਡ ਰਣਸੀਕੇ ਤੱਲਾ, ਜ਼ਿਲ੍ਹਾ ਗੁਰਦਾਸਪੁਰ। ਇਹਨਾਂ ਦਾ ਫੋਨ ਨੰਬਰ ਹੈ ਜੀ ਅਠਾਨਵੇਂ ਇੱਕ ਸੌ ਪਚਵੰਜਾ ਅਠੱਤਰ ਦੋ ਸੌ ਚੁਤਾਲੀ। ਤੇ ਇਹ ਤਿੰਨ ਭਰਾ ਨੇ ਜੀ, ਪਿਛਲੇ ਕਾਫੀ ਦਿਨਾਂ ਤੋਂ ਇਹ ਮੇਰੇ ਵੀਰ ਮੈਨੂੰ ਲਗਾਤਾਰ ਫੋਨ ਕਰ ਰਿਹਾ ਸੀ ਕਿ ਮੇਰੇ ਪਸ਼ੂਆਂ ਦਾ ਬਰਾਂਡਾ ਜਿਹੜਾ ਉਹ ਮਤਲਬ ਹੜ੍ਹ ਹੁੜ੍ਹ 'ਚ ਖਰਾਬ ਹੋ ਗਿਆ ਤੇ ਪਸ਼ੂਆਂ ਨੂੰ ਬੰਨ੍ਹਣ ਲਈ ਜਾਂ ਮੁਸ਼ਕਲ ਸੀ ਬੜੀ ਵੱਡੀ।
ਜੀ।
ਤੇ ਪਹਿਲਾਂ ਵੀ ਅਸੀਂ ਸੇਵਾ ਥੋੜ੍ਹੀ ਬਹੁਤੀ ਇਹਨਾਂ ਨੂੰ ਦਿੱਤੀ ਆ, ਪਰ ਅੱਜ ਤੁਹਾਡੇ ਵੱਲੋਂ ਸੇਵਾ ਜਿਹੜੀ ਆ ਇਹ ਸਾਧ ਸੰਗਤ ਜੀ ਸ਼ਹੀਦ ਪਰਿਵਾਰਾਂ ਦੀ ਜਾਣਕਾਰੀ ਦੱਸ ਦਈਏ ਕਿ ਸਪੇਨ ਦੀ ਸੰਗਤ ਵੱਲੋਂ ਤੀਹ ਤੀਹ ਹਜ਼ਾਰ ਰੁਪਈਆ ਜਿਹੜਾ ਇੱਕ ਪਰਿਵਾਰ ਨੂੰ ਇਹਨਾਂ ਨੇ ਸੇਵਾ ਭੇਟਾ ਦੇਣ ਦਾ ਫੈਸਲਾ ਕੀਤਾ। ਤੇ ਬਹੁਤ ਧੰਨਵਾਦ ਆ, ਕਿਉਂਕਿ ਇੱਕ ਵੱਡੀ ਵੱਡੀ ਇੱਕ ਬੜੀ ਸਨਮਾਨਜਨਕ ਇਹ ਰਕਮ ਆ। ਤੇ ਸਤਿਗੁਰੂ ਕਿਰਪਾ ਕਰਨ ਤੇ ਜ਼ਰੂਰ ਜੀ ਇਹਨਾਂ ਨੂੰ ਤੁਸੀਂ ਕਰੋ ਭੇਟਾ।
ਲਓ ਜੀ,
ਇੱਕ
ਆ ਨਾਲ ਰਾਸ਼ਨ ਵੀ। ਇਸ ਤੋਂ ਅੱਗੇ ਹੈ ਜੀ ਸਤਿਕਾਰਯੋਗ ਬੀਬੀ ਦਲਜੀਤ ਕੌਰ, ਜੋ ਕਿ ਸਿੰਘਣੀ ਨੇ ਸ਼ਹੀਦ ਭਾਈ ਅਜੀਤ ਸਿੰਘ ਕਾਦੀਆਂ ਪਿੰਡ ਤਲਵੰਡੀ ਗੁਰਾਇਆ 'ਚ। ਇਹਨਾਂ ਦਾ ਨੰਬਰ ਹੈ ਜੀ ਸਤਾਸੀ ਦੋ ਸੌ ਸੱਤਰ ਇਕਾਹਠ ਦੋ ਸੌ ਪੰਜ। ਇਹ ਵੱਡਾ ਯੋਧਾ ਹੋਇਆ ਸਾਡੇ ਇਲਾਕੇ ਦਾ ਔਰ ਦਾਸ ਨੂੰ ਮਾਣ ਹੈ ਇਸ ਗੱਲ ਦਾ ਕਿ ਅਸੀਂ ਇਕੱਠੇ ਵਿਚਰਦੇ ਰਹੇ ਹਾਂ ਕਦੀ ਇਸ ਸੰਘਰਸ਼ ਦੇ ਵਿੱਚ, ਤੇ ਇਹ ਵੱਡਾ ਰੁਤਬਾ ਹਾਸਲ ਕਰ ਗਏ ਨੇ ਸ਼ਹਾਦਤ ਪ੍ਰਾਪਤ ਕਰਕੇ। ਸਾਡੀ ਸਤਿਗੁਰ ਨੇ ਸ਼ਾਇਦ ਅਜੇ ਸੇਵਾ ਬਾਕੀ ਲਿਖੀ ਸੀ, ਅਜੀ ਇਹਨਾਂ ਸੇਵਾ ਪਰਿਵਾਰਾਂ ਦੀ ਸੇਵਾ ਲਗਾਤਾਰ ਕਰ ਰਹੇ ਹਾਂ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇਹਨਾਂ ਤੋਂ ਅੱਗੇ ਜੀ ਬੀਬੀ ਬਲਵਿੰਦਰ ਕੌਰ, ਕੇਅਰ ਆਫ ਸ਼ਹੀਦ ਭਾਈ ਬੂਆ ਸਿੰਘ, ਪਿੰਡ ਪੱਤੀ ਰਾਮਪੁਰ। ਇਹ ਵੀ ਤਲਵੰਡੀ ਗੁਰਾਇਆ ਲਾਗੇ ਛੋਟਾ ਜਿਹਾ ਪਿੰਡ ਆ। ਇਹਨਾਂ ਦਾ ਵੀ ਬੜਾ ਵੱਡਾ ਨੁਕਸਾਨ ਹੋਇਆ ਜੀ, ਸਾਰਾ ਇਹਨਾਂ ਦਾ ਮੰਜਾ ਬਿਸਤਰਾ, ਬਹੁਤ ਪਾਣੀ ਘਰ ਆਣ ਕੇ ਤੇ ਬੜਾ ਵੱਡਾ ਨੁਕਸਾਨ ਹੋ ਗਿਆ ਸੀਗਾ। ਤੇ ਇਹਨਾਂ ਨੇ ਵੀ ਜਿਹੜਾ ਵਾ ਬਹੁਤ ਕਈ ਵਾਰੀ ਫੋਨ ਕੀਤਾ ਸੀਗਾ। ਅੱਜ ਸਪੇਨ ਦੀ ਸੰਗਤ ਵੱਲੋਂ ਇਹਨਾਂ ਪਰਿਵਾਰਾਂ ਦੇ ਲਈ ਬੜੀ ਵੱਡੀ ਰਾਹਤ ਆ, ਸਤਿਗੁਰੂ ਕਿਰਪਾ ਕਰਨ।
ਬੋਲੇ ਸੋ ਨਿਹਾਲ।
ਸੋ ਇਹਨਾਂ ਤੋਂ ਅੱਗੇ ਮੈਂ ਬੇਨਤੀ ਕਰਾਂ ਜੀ ਸਤਿਕਾਰਯੋਗ ਮਾਤਾ ਜਗੀਰ ਕੌਰ, ਜੋ ਕਿ ਇਹਨਾਂ ਦੇ ਦੋ ਪੁੱਤਰ ਸ਼ਹੀਦ ਹੋਏ ਨੇ, ਸ਼ਹੀਦ ਭਾਈ ਮਨਜੀਤ ਸਿੰਘ ਤੇ ਸ਼ਹੀਦ ਭਾਈ ਹਰਦੀਪ ਸਿੰਘ, ਪਿੰਡ ਸ਼ਾਹਪੁਰ ਜਾਜਨ ਤੋਂ। ਤੇ ਇਹ ਇਹਨਾਂ ਦਾ ਵੀ ਘਰ 'ਚ ਕਈ ਦਿਨ ਪਾਣੀ ਖਲੋਤਾ ਰਿਹਾ। ਸ਼ਾਹਪੁਰ ਜਾਜਨ ਬਿਲਕੁਲ ਸੱਕੀ ਦੇ ਲਾਗੇ ਘਰ ਆ, ਫਸਲਾਂ ਤੇ ਬਿਲਕੁਲ ਸਾਫ਼ ਹੋ ਗਈਆਂ ਤੇ ਪਾਣੀ ਤੇ ਜਦੋਂ ਸਾਰੇ ਲੋਕਾਂ ਦੇ ਘਰਾਂ 'ਚੋਂ ਨਿਕਲ ਗਿਆ ਸੀ, ਇਹਨਾਂ ਦੇ ਘਰ 'ਚ ਨਹੀਂ ਨਿਕਲਿਆ। ਬਹੁਤ ਨੀਵੇਂ ਥਾਂ ਘਰ ਸੀਗਾ ਜੀ। ਦੋ ਪੁੱਤਰ ਸ਼ਹੀਦ।
ਬੋਲੇ ਸੋ ਨਿਹਾਲ।
ਸੋਨਿਆ ਸਤਿ ਸ੍ਰੀ ਅਕਾਲ। ਇਹਨਾਂ ਤੋਂ ਅੱਗੇ ਮਾਤਾ ਗੁਰਚਰਨ ਕੌਰ ਜੀ,
ਤੰਦਰੁਸਤੀ ਦੇ ਬਾਬਾ।
ਸ਼ਹੀਦ ਜੋ ਕਿ ਸਿੰਘਣੀ ਨੇ ਸ਼ਹੀਦ ਭਾਈ ਸ਼ਿੰਗਾਰਾ ਸਿੰਘ ਪਿੰਡ ਦੋਸਤਪੁਰ ਤੋਂ, ਤੇ ਇਹਨਾਂ ਦਾ ਵੀ ਹੜ੍ਹਾਂ 'ਚ ਨੁਕਸਾਨ ਹੋਇਆ। ਮਾਤਾ ਜੀ ਦੀ ਸਿਹਤ ਬੜੀ ਢਿੱਲੀ ਰਹੀ ਆ, ਇਹ ਦਾਖਲ ਵੀ ਰਹੇ ਨੇ। ਤੇ ਇਟਲੀ ਤੋਂ ਸਾਡੇ ਕੋਲ ਗੁਰਮੁਖ ਪਿਆਰੇ ਵੀਰ ਨੇ ਭਾਈ ਮਲਕੀਤ ਸਿੰਘ ਹੁਣੀ, ਤੇ ਇਹ ਉੱਥੋਂ ਸੇਵਾ ਕਰਦੇ ਨੇ ਯੂਕੇ ਵਾਲੇ, ਨਾਲ ਇਹਨਾਂ ਦੇ ਗੁਰਮੁਖ ਪਿਆਰੇ। ਹਰ ਮਹੀਨੇ ਇਹਨਾਂ ਦੀ ਪੰਜ ਹਜ਼ਾਰ ਪੈਨਸ਼ਨ ਵੀ ਲੱਗੀ ਆ, ਪਰ ਸਿਹਤ ਬੜੀ ਢਿੱਲੀ ਆ, ਦਾਖਲ ਰਹੇ ਨੇ ਪਿਛਲੇ ਦਿਨੀ।
ਬੋਲੇ ਸੋ ਨਿਹਾਲ।
ਆਜੋ ਤੁਰੇ ਆਓ।
ਸਤਿ ਸ੍ਰੀ ਅਕਾਲ।
ਇਹਨਾਂ ਤੋਂ ਅੱਗੇ ਮੈਂ ਬੇਨਤੀ ਕਰਾਂ ਜੀ ਬੀਬੀ ਰਣਜੀਤ ਕੌਰ, ਜੋ ਕਿ ਸਿੰਘਣੀ ਨੇ ਭਾਈ ਧਰਮ ਸਿੰਘ ਪਿੰਡ ਨਬੀ ਨਗਰ ਤੋਂ। ਇਹਨਾਂ ਦਾ ਨੰਬਰ ਹੈ ਜੀ ਸਤਾਸੀ ਦੋ ਅਠਾਸੀ ਉਨੱਤੀ ਨੌ ਸੰਤਾਲੀ। ਭਾਈ ਧਰਮ ਸਿੰਘ ਪੁਲਿਸ ਤਸ਼ੱਦਦ ਦੇ ਨਾਲ ਬਹੁਤ ਉਹਨਾਂ ਦਾ ਜ਼ਿਆਦਾ ਤਸ਼ੱਦਦ ਹੋਇਆ ਸੀ ਤੇ ਉਦੋਂ ਬਾਅਦ ਉਹ ਫਿਰ ਅਕਾਲ ਚਲਾਣਾ ਕਰ ਗਏ ਸਨ। ਇਹਨਾਂ ਦੇ ਘਰ ਦਾ ਬਹੁਤ ਬੁਰਾ ਹਾਲ ਆ ਵੀ ਮਤਲਬ ਕਿਸੇ ਵੇਲੇ ਵੀ ਡਿੱਗ ਸਕਦਾ, ਇਸ ਤਰ੍ਹਾਂ ਦੇ ਹਾਲਾਤ ਨੇ। ਤੇ ਅੱਜ ਇਹਨਾਂ ਨੂੰ ਸਾਡੇ ਵੱਲੋਂ ਤਕਰੀਬਨ ਪਹਿਲੀ ਵਾਰੀ ਸੇਵਾ ਮਿਲ ਰਹੀ ਹੈ ਜੀ, ਤੇ ਬਹੁਤ ਬਹੁਤ ਮਿਹਰਬਾਨੀ, ਇਹ ਅੱਜ ਸਾਡੇ ਕੋਲ ਪਹੁੰਚੇ ਨੇ।
ਬੋਲੇ ਸੋ ਨਿਹਾਲ।
ਸੋ ਇਹਨਾਂ ਤੋਂ ਅੱਗੇ ਮੈਂ ਬੇਨਤੀ ਕਰਾਂ ਜੀ ਸਰਦਾਰ ਹਰਜੀਤ ਸਿੰਘ, ਜੋ ਕਿ ਭਰਾਤਾ ਨੇ ਸ਼ਹੀਦ ਭਾਈ ਹਰਦੀਪ ਸਿੰਘ ਪਿੰਡ ਧਰਮਕੋਟ ਰੰਧਾਵਾ। ਇਹਨਾਂ ਦਾ ਨੰਬਰ ਹੈ ਜੀ ਨੜਿਨਵੇਂ ਇੱਕ ਸੌ ਚਾਲੀ ਇਕਾਹਠ ਪੰਜ ਸੌ ਚੁਹੱਤਰ। ਸਾਡੇ ਇਲਾਕੇ 'ਚ ਇੱਕ ਬੜਾ ਵੱਡਾ ਐਨਕਾਊਂਟਰ ਹੋਇਆ ਸੀ, ਗਿਆਰਾਂ ਸਿੰਘ ਸ਼ਹੀਦ ਹੋ ਗਏ ਸੀ ਸ਼ਿਸ਼ਰੇਵਾਲ ਪਿੰਡ 'ਚ। ਇਹ ਉੱਥੇ ਇਹਨਾਂ ਦੇ ਭਰਾਤਾ ਜਿਹੜੇ ਉਹ ਸ਼ਹੀਦ ਹੋ ਗਏ ਸਨ ਤੇ ਵੱਡਾ ਨੁਕਸਾਨ ਇਹਨਾਂ ਦੇ ਘਰ 'ਚ ਵੀ ਪਾਣੀ, ਮੇਰਾ ਖਿਆਲ ਬਹੁਤ ਨੀਵਾਂ ਘਰ ਆ। ਇਸ ਤੋਂ ਪਹਿਲਾਂ ਵੀ ਚਲੋ ਸਤਿਗੁਰੂ ਜੀ ਦੀ ਕਿਰਪਾ ਨਾਲ ਆਪ ਜੀ ਵਰਗੇ ਐਨ ਆਰ I ਭੈਣ ਭਰਾਵਾਂ ਦੀ ਬਦੌਲਤ ਸੇਵਾ ਕਰਨ ਦਾ ਮੌਕਾ ਮਿਲਿਆ। ਅੱਜ ਇਹ ਵੀ ਪਰਿਵਾਰ ਵੱਡਾ ਲੋੜਵੰਦ ਸੀ, ਜਿਨ੍ਹਾਂ ਦੇ ਲਈ ਇਹ ਅੱਜ ਸਪੇਨ ਦੀ ਸੰਗਤ ਵੱਲੋਂ ਸੇਵਾ ਕੀਤੀ ਜਾ ਰਹੀ ਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਮੈਂ ਬੇਨਤੀ ਕਰਾਂ ਸਰਦਾਰ ਮੱਖਣ ਸਿੰਘ ਜੀ ਠੇਠਰ ਕੇ, ਜੋ ਕਿ ਫਾਦਰ ਸਾਹਿਬ ਨੇ ਸ਼ਹੀਦ ਭਾਈ ਬਲਵਿੰਦਰ ਸਿੰਘ ਪਿੰਡ ਠੇਠਰ ਕੇ। ਇਹ ਛੋਟਾ ਵੀਰ ਤਕਰੀਬਨ ਸਾਡੇ ਨਾਲ ਹੀ ਵਿਚਰਦਾ ਰਿਹਾ, ਮੇਰੇ ਛੋਟੇ ਬ੍ਰਦਰ ਨਾਲ ਵੀ, ਤੇ ਇਹਨਾਂ ਦੇ ਵੀ ਮਤਲਬ ਔਖਾ ਵਾ, ਇਹਨਾਂ ਦਾ ਗੋਡਿਆਂ ਦਾ ਬੜਾ ਮੁਸ਼ਕਲ ਹੈ।
ਬਹੁਤ ਔਖਾ ਜੀ, ਇਹਦਾ ਫੇਫੜਾ ਬਹਿ ਗਿਆ ਨੀਗਾ
ਹੂੰ
ਹਾਂਜੀ,
ਤੇ ਕੰਮ ਕਾਰ ਸਾਡਾ ਕੋਈ ਨਹੀਂ, ਬਹੁਤ ਬਹੁਤ ਤੰਗ ਬੈਠੇ ਹਾਂ।
ਵਾਹਿਗੁਰੂ।
ਚਲੋ ਕੋਈ ਨਹੀਂ।
ਤੇ ਕਿਤੇ ਥ੍ਰੀ ਵੀਲਰ ਹੀ ਇਹਨਾਂ ਨੂੰ ਕਾਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਫੜ ਲਾ। ਹਾਂਜੀ, ਇਹਨਾਂ ਤੋਂ ਅੱਗੇ ਬੀਬੀ ਹਰਜੀਤ ਕੌਰ, ਜੋ ਕਿ ਸਿੰਘਣੀ ਨੇ ਸ਼ਹੀਦ ਭਾਈ ਭੁਪਿੰਦਰ ਸਿੰਘ ਪਿੰਡ ਮੋਹਾਲ ਨੰਗਲ ਸਾਡੇ ਲਾਗੇ ਪੈਂਦਾ, ਨੰਬਰ ਸਤਾਨਵੇਂ ਅੱਠ ਸੌ ਚੌਦਾਂ ਇਕਾਹਠ ਛੇ ਚੁਹੱਤਰ। ਇਹਨਾਂ ਦੀ ਵੀ ਸਿਹਤ ਬੜੀ ਢਿੱਲੀ ਆ ਤੇ ਇਹ ਲੁਧਿਆਣੇ ਸਿੰਘ ਸ਼ਹੀਦ ਹੋਇਆ ਸੀ, ਬੜਾ ਯੋਧਾ ਹੋਇਆ ਤੇ ਉੱਥੇ ਸਾਡੇ ਇਲਾਕੇ 'ਚ ਬਹੁਤ ਘੱਟ ਲੋਕਾਂ ਨੂੰ ਪਤਾ, ਤੇ ਇਹਨਾਂ ਦੀ ਸਿਹਤ ਥੋੜ੍ਹੀ ਜਿਹੀ ਤੁਸੀਂ ਵੇਖ ਹੀ ਰਹੇ ਹੋ ਜੋ ਹਾਲਾਤ ਨੇ।
ਖਾਲਸਾ ਵਾਹਿਗੁਰੂ। ਹੂੰ
ਇਹ ਨਾਲ ਇਹ ਆਪਣੀ ਸਤਿ ਸ੍ਰੀ ਅਕਾਲ।
ਵਾਹਿਗੁਰੂ। ਬੋਲੇ ਸੋ ਨਿਹਾਲ।
ਤੇ ਦਸਵਾਂ ਪਰਿਵਾਰ ਜਿਹੜਾ ਉਹ ਕੱਲ੍ਹ ਹੀ ਮੈਨੂੰ ਉਹਨਾਂ ਨੇ ਫੋਨ ਕੀਤਾ ਸੀ, ਉਹਨਾਂ ਦੀ ਮਾਤਾ ਬੜੀ ਸੀਰੀਅਸ ਸੀ ਤੇ ਮੈਨੂੰ ਲੱਗਦਾ ਵੀ ਸ਼ਾਇਦ ਕਿਤੇ ਉਹਨੂੰ ਲੈ ਕੇ ਨਾ ਜਾਣਾ ਪੈ ਗਿਆ ਹੋਏ।
ਹੂੰ।
ਆਹ ਖੋਦੇ ਪਿੰਡ ਸਾਡੇ ਲਾਗੇ ਹੀ ਆ ਤੇ ਇਸ ਕਰਕੇ ਸ਼ਾਇਦ ਉਹ ਆ ਨਹੀਂ ਸਕੇ। ਇੱਕ ਮੰਗੀਆਂ ਤੋਂ ਕਿਹਾ ਸੀ ਤੁਸੀਂ ਗਿਆਰ੍ਹਵਾਂ ਪਰਿਵਾਰ ਵੀ, ਉਹ ਵੀ ਨਹੀਂ ਸਾਡੇ ਕੋਲ ਪਹੁੰਚਿਆ। ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ ਜੀ। ਤੇ ਬਹੁਤ ਬਹੁਤ ਧੰਨਵਾਦ ਆ ਤੁਹਾਡਾ ਇੱਕ ਵਾਰੀ ਸਰਦਾਰ ਸਾਹਿਬ, ਤੁਹਾਡੀ ਸਾਰੀ ਸੰਗਤ ਦਾ, ਤੇ ਇੱਕ ਵੱਡਾ ਉੱਦਮ ਆ ਤੁਹਾਡਾ ਜੀ, ਕਿਉਂਕਿ ਹਾਂਜੀ
ਫੜ ਫੜ ਸਾਰੇ ਜਾਣੇ।
ਹਾਂਜੀ
ਇੱਧਰ ਨੂੰ ਮਾੜਾ ਮਾੜਾ ਨਾ।
ਜਿਹੜੇ ਦੋ ਪਰਿਵਾਰ ਸਾਡੇ ਕੋਲ ਨਹੀਂ ਪਹੁੰਚ ਸਕੇ, ਗਿਆਰਾਂ ਪਰਿਵਾਰਾਂ ਦਾ ਪ੍ਰੋਗਰਾਮ ਸੀਗਾ। ਇੱਕ ਤੇ ਖੋਦਿਆਂ ਤੋਂ ਸੀ ਪਰਿਵਾਰ, ਮਾਤਾ ਜੀ ਦੀ ਸਿਹਤ ਪਤਾ ਲੱਗਾ ਸੀ ਠੀਕ ਨਹੀਂ, ਕਿਤੇ ਮੈਨੂੰ ਲੱਗਦਾ ਹਸਪੀਟਲ ਨਾ ਲੈ ਕੇ ਗਏ ਹੋਣ, ਤੇ ਸਤਿਗੁਰੂ ਕਿਰਪਾ ਕਰਨਗੇ ਜੀ। ਉਹਨਾਂ ਦੋਨਾਂ ਪਰਿਵਾਰਾਂ ਦੇ ਸਪੁਰਦ ਸੇਵਾ ਕਰਕੇ ਇੱਕ ਵੀਡੀਓ ਕਲਿੱਪ ਜਿਹੜਾ ਸਪੇਨ ਵਾਲੀ ਸੰਗਤ ਦੇ ਨਾਲ ਅਸੀਂ ਸਾਂਝਾ ਕਰ ਦਿਆਂਗੇ, ਜੋ ਕਿ ਕੇਅਰ ਆਫ ਸ਼ਹੀਦ ਭਾਈ ਸੁਖਦੇਵ ਸਿੰਘ ਮੰਗੀਆਂ। ਇਹ ਦੋ ਭਰਾ ਸ਼ਹੀਦ ਹੋਏ ਨੇ ਜੀ, ਇਹ ਵੀ ਮੰਗੀਆਂ ਪਿੰਡ ਇੱਥੇ ਸਾਡੇ ਲਾਗੇ ਹੀ ਆ, ਤੇ ਇਹਨਾਂ ਦਾ ਵੀ ਘਰ ਦਾ ਵੀ ਕਾਫੀ ਨੁਕਸਾਨ ਆ, ਡੈਮੇਜ ਹੋਇਆ। ਤੇ ਚਲੋ ਅੱਗੇ ਵੀ ਥੋੜ੍ਹੀ ਬਹੁਤੀ ਸੇਵਾ ਅਸੀਂ ਆਉਂਦੇ ਜਾਂਦੇ ਕਰਦੇ ਰਹਿੰਦੇ ਹਾਂ। ਅੱਜ ਸਪੇਨ ਦੀ ਸੰਗਤ ਵੱਲੋਂ ਤੀਹ ਹਜ਼ਾਰ ਰੁਪਈਆ ਨਾਲ ਸਰੋਪਾ ਬਖਸ਼ਿਸ਼ ਤੇ ਨਾਲ ਇੱਕ ਰਾਸ਼ਨ ਕਿੱਟ ਪਵਨਦੀਪ ਸਿੰਘ ਹੁਣਾਂ ਵੱਲੋਂ। ਬੋਲੇ ਸੋਨਿਹਾਲ, ਸਤਿ ਸ੍ਰੀ ਅਕਾਲ। ਆ ਰਾਸ਼ਨ ਵੀ ਬਹੁਤ ਮਿਹਰਬਾਨੀ ਜੀ, ਕਿਉਂ ਇਹ ਪਰਿਵਾਰ ਥੋੜ੍ਹਾ ਜਿਹਾ ਲੇਟ ਆਇਆ ਸੀਗਾ ਤੇ ਚਲੋ ਇਹ ਵੀ ਅ, ਇਹਨਾਂ ਦੇ ਵੀ ਸਪੁਰਦ ਸੇਵਾ ਹੋ ਗਈ ਹੈ ਜੀ। ਬੜੀ ਮਿਹਰਬਾਨੀ ਕਿ ਕਿਉਂਕਿ ਜਿਵੇਂ ਸਾਡਾ ਢੰਗ ਤਰੀਕਾ ਤੁਹਾਨੂੰ ਪਤਾ ਬੜਾ, ਅਸੀਂ ਇਮਾਨਦਾਰੀ ਤੇ ਪਾਰਦਰਸ਼ਤਾ ਦੇ ਨਾਲ ਸੇਵਾ ਕਰਦੇ ਹਾਂ ਤੇ ਸ਼ਾਇਦ ਇਸੇ ਕਰਕੇ ਗਿਆਰਾਂ ਸਾਲ ਹੋ ਗਿਆ ਸੰਗਤ ਦਾ ਭਰੋਸਾ ਬਣਿਆ ਤੇ ਜਿਹੜੇ ਕਦੀ ਗੁਰਮੁਖ ਪਿਆਰੇ ਸਾਨੂੰ ਮਿਲੇ ਨਹੀਂ, ਕਦੀ ਅ, ਉਹਨਾਂ ਨਾਲ ਮੁਲਾਕਾਤ ਨਹੀਂ ਹੋਈ ਤੇ ਉਹ ਇੱਕ ਵੀਡੀਓ ਤੇ ਅ, ਲੱਖਾਂ ਰੁਪਏ ਭੇਜ ਦਿੰਦੇ ਨੇ। ਹੁਣੇ ਹੀ ਸਰਦਾਰ ਪੁਰਸ਼ੋਤਮ ਸਿੰਘ ਹੁਣਾਂ ਦਾ ਯੂ ਐਸ ਏ ਤੋਂ ਫੋਨ ਆ ਰਿਹਾ ਸੀ, ਇੱਕ ਗੋਇੰਦਵਾਲ ਵਾਲੇ ਪਰਿਵਾਰ ਦੀ ਵੀਡੀਓ ਪਾਈ ਸੀ ਤੇ ਉਹਨਾਂ ਨੇ ਫੋਨ ਕਰਕੇ ਹੁਣੇ ਹੀ ਅ, ਸਾਨੂੰ ਮੈਸੇਜ ਦੇ ਦਿੱਤਾ ਵੀ ਸਾਡੇ ਘਰੋਂ ਜਾ ਕੇ ਤੇ ਪੰਜਾਹ ਹਜ਼ਾਰ ਰੁਪਈਆ ਲਿਆ ਕੇ ਉਸ ਪਰਿਵਾਰ ਨੂੰ ਦੇ ਦਿਓ। ਇਹ ਸਭ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਆ, ਨਹੀਂ ਤੇ ਇਸ ਕਲਯੁੱਗ ਦੇ ਵਿੱਚ ਸਕਾ ਪਿਓ ਪੁੱਤ ਤੇ ਤੇ ਸਕਾ ਭਰਾ ਭਰਾ ਤੇ ਯਕੀਨ ਨਹੀਂ ਕਰਦਾ। ਤੇ ਇਹ ਜਿਹੜੇ ਪਰਦੇਸਾਂ 'ਚ ਵੱਸਦੇ ਵੀਰ ਅ, ਆਪਣੀ ਕਿਰਤ ਕਮਾਈ ਸਾਡੇ ਸਪੁਰਦ ਕਰ ਦਿੰਦੇ ਆ, ਇਹ ਸਾਡਾ ਭਰੋਸਾ ਬਣਿਆ। ਇਹ ਇਹ ਸਭ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਆ, ਇਹ ਉਹਨਾਂ ਦੀ ਕਿਰਪਾ ਨਾਲ ਹੀ। ਔਰ ਹਮੇਸ਼ਾ ਸਾਡੀ ਅਰਦਾਸ ਰਹਿੰਦੀ ਹੈ ਕਿ ਸੱਚੇ ਪਾਤਸ਼ਾਹ ਸਾਡਾ ਇਹ ਭਰੋਸਾ ਬਣਿਆ ਰਵੇ ਤੇ ਸਾਡੀ ਇਮਾਨਦਾਰੀ ਤੇ ਪਾਰਦਰਸ਼ਤਾ ਇਸੇ ਤਰ੍ਹਾਂ ਹੀ ਕਾਇਮ ਰਵੇ। ਬਹੁਤ ਮਿਹਰਬਾਨੀ। ਔਰ ਜਿੰਨੇ ਵੀ ਐਨ ਆਰ ਆਈ ਭੈਣ ਭਰਾ ਇਸ ਮੁਸ਼ਕਲ ਦੀ ਘੜੀ 'ਚ ਹੜ੍ਹ ਪੀੜਤ ਪਰ ਆਮ ਪਰਿਵਾਰਾਂ ਦੀ ਤੇ ਸ਼ਹੀਦ ਪਰਿਵਾਰਾਂ ਦੀ ਸੇਵਾ ਕਰ ਰਹੇ ਆ, ਸਤਿਗੁਰੂ ਉਹਨਾਂ ਨੂੰ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਬਖਸ਼ਣ ਜੀ। ਬਹੁਤ ਮਿਹਰਬਾਨੀ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਬਹੁਤ ਧੰਨਵਾਦ, ਤਾਂ ਕਿ ਹੋਰ ਭੈਣ ਭਰਾਵਾਂ ਨੂੰ ਵੀ ਪਤਾ ਲੱਗੇ ਕਿ ਜੇ ਅਸੀਂ ਸੇਵਾ ਭੇਜਨੇ ਆ ਤੇ ਉਹ ਸਹੀ ਸਮੇਂ ਤੇ ਸਹੀ ਪਰਿਵਾਰਾਂ ਤੱਕ ਜਿਹੜੀ ਆ ਉਹਨਾਂ ਦੀ ਟੀਮ ਪਹੁੰਚਾ ਰਹੀ ਆ ਜਾਂ ਉਹ ਸਹੀ ਪਰਿਵਾਰਾਂ ਦੇ ਹੱਥਾਂ 'ਚ ਪਹੁੰਚ ਰਹੀ ਆ। ਇਸ ਕਰਕੇ ਸਾਡੀ ਵੀਡੀਓ ਜਿਹੜੀ ਆ ਇੱਕ ਰਸੀਦ ਆ ਉਹਨਾਂ ਪਰਿਵਾਰਾਂ ਲਈ, ਉਹਨਾਂ ਅ, ਮਤਲਬ ਸੇਵਾ ਕਰਨ ਵਾਲਿਆਂ ਲਈ ਵੀ ਵਾਕਈ ਤੁਹਾਡੀ ਸੇਵਾ ਅਸੀਂ ਸਹੀ ਹੱਥਾਂ 'ਚ ਪਹੁੰਚਾ ਦਿੱਤੀ ਆ। ਬਹੁਤ ਮਿਹਰਬਾਨੀ ਜੀ, ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਜੀ ਕਾ ਖਾਲਸਾ, ਵਾਹਿਗੁਰੂ।